ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਹੋਏ, ਚੱਕਰ ਲਾਉਂਦੇ ਹੋਏ ਉੜੀਸਾ ਗਏ। ਉੜੀਸਾ ਭੁਵਨੇਸ਼ਵਰ ਤੋਂ 60 ਮੀਲ ਕਟਕ ਹੈ। ਜਦੋਂ ਕਟਕ ਗਏ, ਉੱਥੇ ਰੋਣ ਕੁਰਲਾਉਣ ਦੀ ਆਵਾਜ਼ ਆਈ ਤਾਂ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ, ਕਹਿੰਦੇ, "ਜਾ ਦੇਖ ਕੇ ਆ, ਕੋਈ ਬੜਾ ਉੱਚੀ ਉੱਚੀ ਰੋ ਰਿਹਾ, ਧਾਹਾਂ ਮਾਰ ਰਿਹਾ।" ਮਰਦਾਨੇ ਨੇ ਜਾ ਕੇ ਦੇਖਿਆ ਤੇ ਪੁੱਛ-ਗਿੱਛ ਕੀਤੀ। ਕਹਿੰਦੇ, ਇੱਕ ਬਹੁਤ ਤਕੜਾ ਸਾਹੂਕਾਰ ਹੈ, ਸੇਠ ਹੈ, ਉਹਦਾ ਨੌਜਵਾਨ ਪੁੱਤਰ ਚੜ੍ਹਾਈ ਕਰ ਗਿਆ ਤੇ ਉਹ ਤਾਂ ਰੋਂਦੇ ਹਨ। ਤਾਂ ਮਰਦਾਨੇ ਨੇ ਆ ਕੇ ਦੱਸਿਆ। ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਤਾਰਨ ਵਾਸਤੇ, ਦੁਨੀਆ ਨੂੰ ਦਿਖਾਉਣ ਵਾਸਤੇ ਕਿਹਾ ਵੀ ਸਾਡੇ ਗੁਰੂ ਹਨ, ਸੰਤ ਹਨ, ਫਕੀਰ ਹਨ, ਤੁਸੀਂ ਉਹਨਾਂ ਦੇ ਕੋਲ ਲੈ ਕੇ ਜਾਓ ਬੱਚੇ ਨੂੰ, ਉਹ ਜਿਉਂਦਾ ਕਰ ਦੇਣਗੇ। ਉਹ ਥੋੜ੍ਹਾ ਜਿਹਾ ਹੌਸਲਾ ਹੋਇਆ, ਚੱਕ ਕੇ ਬੱਚੇ ਨੂੰ ਗੁਰੂ ਦੇ ਚਰਨਾਂ ਵਿੱਚ ਲੈ ਆਏ। ਲਿਆ ਕੇ ਗੁਰੂ ਦੇ ਚਰਨਾਂ ਵਿੱਚ ਕਹਿੰਦੇ, ਸਾਡੇ ਬੱਚੇ ਨੂੰ ਜਿਉਂਦਾ ਕਰ ਦਿਓ ਜੀ, ਅਸੀਂ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹਾਂ। ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਤਾਂ ਕਿਹਾ ਵੀ ਇਹ ਬੱਚਾ ਸਭ ਤੋਂ ਪਿਆਰਾ ਕਿਹਨੂੰ ਹੈ? ਤਾਂ ਬੱਚੇ ਦੀ ਮਾਂ ਉੱਠੀ, ਕਹਿੰਦੀ, ਸਭ ਤੋਂ ਪਿਆਰਾ ਮੈਨੂੰ ਹੈ। ਤਾਂ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹਦੇ ਬਦਲੇ ਇੱਕ ਕੁਰਬਾਨੀ ਦੇਣੀ ਪਊ। ਬੱਚੇ ਦੀ ਮਾਤਾ ਕਹਿੰਦੀ, ਕੁਰਬਾਨੀ ਦੇ ਦੂੰਗੀ, ਤੇ ਕੁਰਬਾਨੀ ਦੇਣ ਨੂੰ ਤਿਆਰ ਆ। ਉਹਨੂੰ ਆਇਆ ਹੋਇਆ ਵੀ ਪੈਸੇ ਕਹਿਣਗੇ, ਪੈਸੇ ਜਿੰਨੇ ਮਰਜ਼ੀ ਲੈ ਜਾਣ, ਲੈ ਲੈਣ, ਮੇਰਾ ਬੱਚਾ ਬਚ ਜਾਵੇ। ਤਾਂ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਨੇ ਕਿਹਾ, ਕਹਿੰਦੇ, ਇਹਦੀ ਤਾਂ ਅਉਧ ਪੂਰੀ ਹੋ ਗਈ ਹੈ, ਆਪਣੀ ਆਈ ਮਰ ਗਿਆ ਹੈ, ਤੇ ਜੇ ਇਹਨੂੰ ਬਚਾਉਣਾ ਹੈ, ਜਿਉਂਦਾ ਕਰਨਾ ਹੈ, ਤਾਂ ਇਹਦੇ ਥਾਂ ਤੈਨੂੰ ਜਾਣਾ ਪਊਗਾ, ਤੈਨੂੰ ਮਰਨਾ ਪਊ। ਮਾਤਾ ਜੀ ਚੁੱਪ ਕਰ ਗਈ। ਕਹਿੰਦੀ, ਹੁਣ ਇਹ ਤਾਂ ਮਰ ਗਿਆ, ਬੱਚਾ ਤਾਂ ਹੋਰ ਹੋ ਜੂ, ਹੁਣ ਇਹਦੀ ਮੌਤ ਤਾਂ ਆਏਗੀ, ਚੱਲ ਇਹਨੂੰ ਮਰਨ ਦੇ। ਭੈਣਾਂ ਨੂੰ ਪੁੱਛਿਆ, ਭਾਈ ਨੂੰ ਪੁੱਛਿਆ, ਪਿਤਾ ਨੂੰ ਪੁੱਛਿਆ, ਕੋਈ ਵੀ ਜਾਣ ਵਾਸਤੇ ਤਿਆਰ ਨਾ ਹੋਇਆ। ਤੇ ਗੁਰਬਾਣੀ ਦੇ ਵਿੱਚ ਵੀ ਸੁਖਮਨੀ ਸਾਹਿਬ ਦੇ ਲਿਖਿਆ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਕਹਿੰਦੇ, ਜਿੱਥੇ ਮਾਤਾ ਪਿਤਾ ਕੋਈ ਵੀ ਸਹਾਈ ਨਹੀਂ ਹੁੰਦਾ, ਉੱਥੇ ਪਰਮਾਤਮਾ ਸਹਾਈ ਹੁੰਦਾ ਹੈ।
ਤੇ ਜਦੋਂ ਫਿਰ ਸਤਿਗੁਰੂ ਪਾਤਸ਼ਾਹ ਨੇ ਜਵਾਬ ਦੇ ਦਿੱਤਾ, ਤਾਂ ਸੰਗਤ ਜਿਹੜੀ ਇਕੱਠੀ ਹੋਈ ਸੀ, ਜਿਹੜੀ ਸੰਗਤ ਹੈ, ਜਦੋਂ ਕੋਈ ਫਕੀਰ ਆਉਂਦਾ ਹੈ, ਉਹਦੇ ਕੋਲੇ ਆਪੇ ਆਉਂਦੀ ਹੈ, ਉਹਨਾਂ ਨੂੰ ਇਸ਼ਤਿਹਾਰ ਨਹੀਂ ਲਾਉਣੇ ਪੈਂਦੇ ਤੇ ਮਸ਼ਹੂਰੀ ਨਹੀਂ ਕਰਨੀ ਪੈਂਦੀ ਵੀ ਉੱਥੇ ਸੰਤ ਆਏ ਹਨ। ਜਿਸ ਤਰ੍ਹਾਂ ਭੌਰਿਆਂ ਨੂੰ ਕੋਈ ਦੱਸਦਾ ਨਹੀਂ ਜਾ ਕੇ ਵੀ ਫੁੱਲਾਂ ਦੇ ਵਿੱਚ ਸੁਗੰਧੀ ਆ ਗਈ, ਭੌਰੇ ਆਪੇ ਆਉਂਦੇ ਨੇ। ਤਾਂ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦੇ ਕੋਲ ਜਿਹੜੀ ਸੰਗਤ ਆਈ ਸੀ, ਸੰਗਤ ਨੇ ਕਿਹਾ, ਸੱਚੇ ਪਾਤਸ਼ਾਹ, ਇਹ ਬੱਚਾ ਹੁਣ ਆਪਣਾ ਹੈ, ਇਹਦੇ ਮਾਤਾ ਪਿਤਾ ਤਾਂ ਜਵਾਬ ਦੇ ਗਏ। ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ, ਕਹਿੰਦੇ, ਮਰਦਾਨਿਆ, ਜਾ ਜਲ ਲੈ ਕੇ ਆ, ਅੰਮ੍ਰਿਤ ਦਾ ਛਿੱਟਾ ਲਾਈਏ। ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਜਲ ਦਾ ਛਿੱਟਾ ਮਾਰਿਆ ਤਾਂ ਉਹ ਬੱਚਾ ਜਿਉਂਦਾ ਹੋ ਗਿਆ। ਤੇ ਇਸ ਕਰਕੇ ਉੱਥੇ ਨਿੰਮ ਸਾਹਿਬ ਗੁਰਦੁਆਰਾ ਹੈ, ਨਿੰਮ ਦੇ ਥੱਲੇ ਉਸ ਬੱਚੇ ਨੂੰ ਜਿਉਂਦਾ ਕੀਤਾ ਸੀਗਾ। ਤੇ ਜੇ ਕਹਿ ਦਿੰਦੇ ਨੇ ਨਾਸਤਕ ਬੰਦੇ ਵੀ ਐਵੇਂ ਗੱਲਾਂ ਨੇ, ਐਵੇਂ ਗੱਲਾਂ ਨਹੀਂ ਹੁੰਦੀਆਂ। ਜੇ ਐਵੇਂ ਗੱਲਾਂ ਸਮਝਣੀਆਂ ਨੇ, ਜਾ ਕੇ ਪੰਜਾ ਸਾਹਿਬ ਦੇਖੋ, ਪਹਾੜ ਦੇ ਵਿੱਚ ਪੰਜਾ ਉਸ ਤਰ੍ਹਾਂ ਲੱਗਿਆ ਹੈ ਜਿਵੇਂ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਪੰਜਾ ਲਾ ਕੇ ਪਹਾੜ ਨੂੰ ਰੋਕਿਆ ਸੀ, ਜਿਹੜਾ ਬਲੀ ਗੰਧਾਰੀ ਨੇ ਸਿੱਟਿਆ ਸੀ, ਤੇ ਨਿਸ਼ਾਨੀਆਂ ਪਈਆਂ ਹਨ। ਤੇ ਫਿਰ ਰੀਠਾ ਸਾਹਿਬ, ਰੀਠਾ ਮਿੱਠਾ ਹੈ ਤੇ ਉਹਨੂੰ ਰੀਠੇ ਮਿੱਠੇ ਲੱਗਦੇ ਹਨ। ਜੇ ਕੋਈ ਕਈ ਕਹਿ ਦਿੰਦੇ ਨਾ ਵੀ ਉੱਥੇ ਵਾਤਾਵਰਨ ਇਹੋ ਜਿਹਾ, ਉੱਥੇ ਧਰਤੀ ਇਹੀ ਜਿਹੀ ਹੈ, ਉਹਦੀ ਜੜ੍ਹ ਦੇ ਵਿੱਚ ਹੋਰ ਰੀਠਾ ਲਾ ਕੇ ਦੇਖੋ, ਉਹ ਨਹੀਂ ਮਿੱਠਾ ਹੁੰਦਾ। ਇਹ ਪ੍ਰਤੱਖ ਨੇ ਚੀਜ਼ਾਂ। ਜਿਹੜਾ ਗੁਰੂ ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰੂ ਪਾਤਸ਼ਾਹ ਮਾਰ ਵੀ ਸਕਦਾ, ਮਰਿਆਂ ਨੂੰ ਜਿਉਂਦੇ ਵੀ ਕਰ ਸਕਦਾ। ਇਸ ਤਰ੍ਹਾਂ ਗੁਰੂ ਦੀ ਮਹਿਮਾ ਅਪਰੰਪਾਰ ਹੈ।